ਅਕਾਲ ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ ਆਪਣਾ ਫੇਸਬੁੱਕ ਪੇਜ ਕ੍ਰੌਪ ਆਈਡੀਆ ਤੇ ਆਪਣਾ YouTube channel Punjabi radio. ਹਾਂ ਦੋਸਤੋ, ਅੱਜ ਆਪਾਂ ਕਰਨ ਲੱਗੇ PR 126 ਨੂੰ ਦਵਾਈ। ਉਹ ਮੇਰਾ ਇਹ ਕੋਈ ਪੇਡ ਵੀਡੀਓ ਨਹੀਂ ਹੈਗੀ। ਪਹਿਲੀ ਦਵਾਈ ਕਰਨ ਲੱਗੇ ਆਪਾਂ ਗਲੈਲੀਓ ਵੇ। ਗਲੈਲੀਓ ਵੇ 'ਚ ਜੋ ਟੈਕਨੀਕਲ ਆਉਂਦਾ, ਪਿਕੋਸਟ੍ਰੋਬਿਨ ਆਉਂਦਾ ਪਹਿਲਾ 7.5% ਔਰ 11% ਇਹ 'ਚ ਪ੍ਰੋਪਾਕੋਨਾਜ਼ੋਲ ਹੈ। ਜੋ ਟਿਲਟ ਵਾਲਾ ਟੈਕਨੀਕਲ ਹੈ 11.71%। ਉਹ ਇਹ ਦਵਾਈ ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਹੈ ਫਾਲਸ ਸਮੱਟ ਵਾਸਤੇ, ਜਿਹਨੂੰ ਡੋਡੀ ਰੋਗ ਕਹਿ ਦਿੰਦੇ ਆ ਪੰਜਾਬੀ 'ਚ, ਸੀਥ ਬਲਾਸਟ ਤੇ ਸੀਥ ਰੋਟ ਵਾਸਤੇ। ਉਹਦੇ ਕੀ ਰਿਜ਼ਲਟ ਆਉਂਦਾ ਆਪਾਂ, ਰਿਜ਼ਲਟ ਵੈਸੇ ਮਾਰਕੀਟ 'ਚ ਫੀਲਡ 'ਚ ਆ ਰਿਹਾ, ਬਹੁਤ ਵਧੀਆ ਤੇ ਬਹੁਤ ਵਧੀਆ ਹੀ ਆਊਗਾ, ਉਮੀਦ ਕਰਦੇ ਹਾਂ ਬਹੁਤ ਵਧੀਆ ਆਊਗਾ। ਔਰ ਦੂਸਰੀ ਦਵਾਈ ਆਪਾਂ ਕਰਨ ਲੱਗੇ ਹਾਂ ਜਿਹੜੀ ਆਉਂਦੀ ਹੈ ਐਕਸ ਫੈਕਟਰ ਦੇ ਨਾਂ 'ਤੇ ਆਉਂਦੀ ਹੈ। ਉਹ ਆਪਣੇ ਕਿਉਂ ਕਰਨ ਲੱਗੇ ਹਾਂ? ਕਿਉਂਕਿ ਆਪਣੇ PR 126 'ਚ ਗੋਭ ਦੀ ਸੁੰਡੀ ਦਾ ਅਟੈਕ ਵੱਧ ਸੀ। ਉਹ ਗੋਭ ਦੀ ਸੁੰਡੀ ਨੂੰ ਪਈ ਹੋਈ ਨੂੰ ਵੀ ਕੰਟਰੋਲ ਕਰਦੀ ਹੈ। ਔਰ ਇਹ 'ਚ ਜੋ ਟੈਕਨੀਕਲ ਨੇ, ਟੈਕਨੀਕਲ ਹੈ ਪਹਿਲਾ ਫਿਪਰੋਨਲ 15%, ਦੂਸਰਾ ਹੈ ਕਲੋਰਐਂਟਰੀਨਿਲੀਪ੍ਰੋਲ 5%। ਇਹ WBSC formulation 'ਚ ਹੈ ਔਰ ਇਹ ਪਈ ਹੋਈ ਗੋਭ ਦੀ ਸੁੰਡੀ 'ਤੇ ਵੀ ਅਤੇ ਪੱਤਾ ਲਪੇਟ ਸੁੰਡੀ 'ਤੇ ਵੀ ਕੰਟਰੋਲ ਕਰਦੀ ਆ। ਔਰ ਇਹਦਾ ਲੰਮਾ ਰਿਜ਼ਲਟ ਹੈ, ਕਾਫੀ ਕੰਪਨੀ ਰਿਕਮੈਂਡ ਕਰਦੀ ਹੈ ਵੀ 30 ਦਿਨਾਂ ਦਾ ਰਿਜ਼ਲਟ ਹੈ। ਔਰ ਕੀ ਰਿਜ਼ਲਟ ਆਊ ਇਹਦਾ ਲੰਮਾ, ਆਪਾਂ ਉਹ ਵੀ ਵੀਡੀਓ ਅਪਲੋਡ ਕਰਾਂਗੇ। ਔਰ ਇਹ ਘਰੜਾ ਕੰਪਨੀ ਕਹਿੰਦੀ ਹੈ 25 ਤੋਂ 30 ਦਿਨਾਂ ਇਸ ਦਾ ਰਿਜ਼ਲਟ ਹੈਗਾ। ਔਰ ਇਸ ਨੂੰ ਆਪਾਂ ਤਾਂ ਪਾ ਰਹੇ ਹਾਂ ਕਿਉਂਕਿ ਆਪਣੇ ਗੋਭ ਦੀ ਸੁੰਡੀ ਦਾ ਅਟੈਕ ਕਾਫੀ ਜ਼ਿਆਦਾ ਸੀਗਾ। ਇਸ ਨੂੰ ਤੁਸੀਂ ਵਰਤ ਸਕਦੇ ਹੋ। ਉਹ ਜਿਹੜੀ ਆਪਾਂ ਅੱਗੇ ਦਵਾਈ ਕਰ ਰਹੇ ਹਾਂ, ਉਹ ਹੌਪਰ ਤੋਂ, ਤੇਲੇ ਤੋਂ, ਉਹ ਕੀ ਵਰਤ ਰਹੇ ਹਾਂ ਆਪਾਂ? ਡੀਨਿਊਟੀਫਰਾਨ, ਮਤਲਬ ਓਸ਼ੀਨ ਵਾਲਾ ਟੈਕਨੀਕਲ ਕਹਿ ਸਕਦੇ ਆਪਾਂ, ਡੀਨਿਊਟੀਫਰਾਨ ਓਸ਼ੀਨ ਵਾਲਾ ਟੈਕਨੀਕਲ ਵਰਤ ਰਹੇ ਹਾਂ। ਉਸ ਦਾ ਵੀ ਹੌਪਰ ਵਾਸਤੇ, ਤੇਲੇ ਵਾਸਤੇ ਵਧੀਆ ਰਿਜ਼ਲਟ ਹੈ। 15 ਤੋਂ 20 ਦਿਨ ਇਸ ਦਾ ਵਧੀਆ, ਬਹੁਤ ਵਧੀਆ ਰਿਜ਼ਲਟ ਹੈ। ਔਰ ਅੱਗੇ ਜਿਹੜੇ ਲੋਕ ਆਪਾਂ ਨੂੰ ਫੇਸਬੁੱਕ ਪੇਜ 'ਤੇ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਜਿਹੜੇ YouTube 'ਤੇ YouTube ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।